ਹਾਂਜੀ, ਤਸਵੀਰ ਦੇਖ ਸਕਦੇ ਹੋ। ਹਾਂਜੀ, ਠੀਕ ਠਾਕ ਹੈ। ਦੇਖ ਸਕਦੇ ਹੋ ਜੈਕਾਰੇ ਗਰਜਦੇ ਨੇ ਔਰ ਫੁੱਲਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਬਰਸਾਏ ਜਾ ਰਹੇ ਹੈ, ਜਿਸ ਵਕਤ ਨਿਰਮਲਜੀਤ ਸਿੰਘ ਨੂੰ ਇੱਥੇ ਪੇਸ਼ ਕੀਤਾ ਗਿਆ। ਇਹ ਤਸਵੀਰ ਹੈ ਪਟਿਆਲਾ ਕੋਰਟ ਦੀ, ਜਿੱਥੇ ਕਿ ਹਾਂਜੀ, ਤਸਵੀਰ ਦੇਖ ਸਕਦੇ ਹੋ। ਹਾਂਜੀ, ਠੀਕ ਠਾਕ ਹੈ। ਦੇਖ ਸਕਦੇ ਹੋ ਜੈਕਾਰੇ ਗਰਜਦੇ ਨੇ ਔਰ ਫੁੱਲਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਬਰਸਾਏ ਜਾ ਰਹੇ ਹੈ, ਜਿਸ ਵਕਤ ਨਿਰਮਲਜੀਤ ਸਿੰਘ ਨੂੰ ਇੱਥੇ ਪੇਸ਼ ਕੀਤਾ ਗਿਆ। ਇਹ ਤਸਵੀਰ ਹੈ ਪਟਿਆਲਾ ਕੋਰਟ ਦੀ, ਜਿੱਥੇ ਕਿ ਸਿੱਖ ਜਥੇਬੰਦੀਆਂ ਜਿਹੜੀਆਂ।
ਹਾਂਜੀ ਹਾਂਜੀ ਭਾਈ, ਦੱਸੋ ਕਿਵੇਂ ਦੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, as per the statement of the manager of Dukhniwaran Sahib, additional manager ਦੇ ਬਿਆਨਾਂ ਤੇ ਇਹ ਪਰਚਾ ਹੋਇਆ ਹੈ। ਤਾਂ ਪੁਲਿਸ ਨੇ ਧਾਰਾ ਲਾਈ ਹੈ ਤਿੰਨ ਸੌ ਦੋ, ਤਿੰਨ ਸੌ ਸੱਤ ਤੇ ਇੱਕ ਆਰਮਜ਼ ਐਕਟ ਪੱਚੀ, ਜਿਹੜਾ ਕਿ ਇੱਕ ਲਾਇਸੈਂਸ ਰਿਵਾਲਵਰ ਨਾਲ ਇੱਥੇ ਪਰਚੇ ਦੇ ਵਿੱਚ ਨਾਮਜ਼ਦ ਕਰਿਆ ਹੋਇਆ। ਇੱਕ ਔਰਤ ਕੱਲ੍ਹ ਦਾਰੂ ਪੀ ਕੇ ਸਰੋਵਰ ਸਾਹਿਬ ਦੇ ਵਿੱਚ ਸ਼ਰਾਬ ਪੀ ਰਹੀ ਸੀਗੀ ਤੇ ਉਹ ਇਹ ਹਰ ਰੋਜ਼, ਬੀਇੰਗ ਅ ਬੈਪਟਾਈਜ਼ਡ ਸਿੱਖ, ਹਰ ਰੋਜ਼ ਬਚਪਨ ਤੋਂ ਲੈ ਕੇ ਹੁਣ ਤੱਕ ਗੁਰਦੁਆਰਾ ਸਾਹਿਬ ਜਾਂਦੇ ਸੀ, ਤੋਂ ਸੈਂਟੀਮੈਂਟਸ ਨੂੰ ਥੋੜ੍ਹਾ ਜਿਹਾ ਇਹਨਾਂ ਦੇ ਉਹਨੂੰ ਹਰਟ ਹੋਇਆ ਤੇ ਉਸ ਤੋਂ ਬਾਅਦ ਅਚਾਨਕ ਉੱਥੇ ਮੈਨੇਜਰ ਸਾਹਿਬ ਹੋਰ ਸੌ ਸ਼ਰਧਾਲੂ, ਕੋਈ ਸਡਨ ਪ੍ਰੋਵੋਕੇਸ਼ਨ ਕੋਈ ਐਸੀ ਹੋਈ ਹੈ ਜਿਸ ਦੇ ਵਿੱਚ ਇਹਨਾਂ ਦਾ ਉੱਥੇ ਇੱਕ ਲੜਕੀ ਦਾ ਉਹ ਕਤਲ ਹੋਇਆ, ਉਹਨਾਂ ਦੀ ਫਿਰ ਬਾਅਦ ਚ ਮੌਤ ਹੋ ਚੁੱਕੀ ਹੈ। ਅੱਜ ਆਪਣਾ ਜੱਜ ਸਾਹਿਬ ਅਭੇ ਰਾਜਨ ਸ਼ੁਕਲਾ ਜੀ ਦੇ ਪੇਸ਼ ਕਰਿਆ ਸੀ ਨਿਰਮਲਜੀਤ ਸਿੰਘ ਨੂੰ ਤੇ ਉਹਨਾਂ ਨੇ ਸਿੱਧਾ ਹੀ ਜੁਡੀਸ਼ੀਅਲ ਰਿਮਾਂਡ ਦਿੱਤਾ।
Now he will directly go to the Central Jail Patiala ਤੇ ਉਹਨਾਂ ਨੇ ਮਤਲਬ ਕਿ ਕੋਈ ਇਹਦੇ 'ਚ ਰਿਮਾਂਡ ਦੀ ਪੁਲਿਸ ਨੇ ਮੰਗ ਨਹੀਂ ਕਰੀ। ਐਸਐਸਪੀ ਸਾਹਿਬ ਦਾ ਕੱਲ ਤੋਂ ਬਹੁਤ ਹੀ ਵਧੀਆ ਇਹਦੇ 'ਚ ਰੋਲ ਅਦਾ ਕਰਿਆ, ਜਿਹਦੇ ਵਿੱਚ ਉਹਨਾਂ ਨੇ ਟੀਮ ਬਣਾਈ ਸੀ ਡੀਐਸਪੀ ਸਾਹਿਬ ਜਸਵਿੰਦਰ ਟਵਾਣਾ ਜੀ ਦੀ ਤੇ ਐਸਐਚਓ ਸਾਹਿਬ ਅ- ਅਨਾਜ ਮੰਡੀ ਦੇ ਅਮਨਦੀਪ ਸਿੰਘ ਬਰਾੜ ਤੇ ਛੀਨਾ ਸਾਹਿਬ, ਆਈਜੀ ਸਾਹਿਬ। ਇਹਨਾਂ ਨੇ ਬਹੁਤ ਵਧੀਆ ਬਹੁਤ ਵਧੀਆ ਰੋਲ ਅਦਾ ਕਰਿਆ, ਬਹੁਤ ਵਧੀਆ ਪ੍ਰੈਸ ਸਟੇਟਮੈਂਟ ਇਹਨਾਂ ਨੇ ਆਪਣੀ ਕਰੀ ਹੈ। ਉਹਦੇ ਆਧਾਰ ਤੇ ਸਾਰੇ ਹੀ ਦੂਰ ਦਰੈਂਡੇ ਐਨ ਆਰ ਆਈ ਲੋਕ ਤੇ ਉਰੇ ਸਿੱਖ ਜਥੇਬੰਦੀਆਂ ਸਪੋਰਟ ਦੇ ਵਿੱਚ ਆਈਆਂ ਨੇ। ਜਿਹੜੀ ਰਿਲੀਜੀਅਸ ਹੈ, ਚਾਹੇ ਕੋਈ ਗੁਰਦੁਆਰਾ ਸਾਹਿਬ ਹੈ, ਚਾਹੇ ਮੰਦਿਰ ਹੈ, ਚਾਹੇ ਚਰਚ ਹੈ। ਇਹ
ਵਕੀਲ ਸਾਹਿਬ, ਕਾ- ਕਾਰਨ ਕੀ ਸਮਝ ਆ ਕਿ ਨਿਰਮਲਜੀਤ ਸਿੰਘ ਜੀ ਵੱਲੋਂ ਇਸ ਤਰ੍ਹਾਂ ਹਮਲਾ ਕੀਤਾ, ਕੀ ਕਾਰਨ ਸੀ? ਬਾਕੀ ਉਹ ਜਿਹੜਾ ਕਿ ਸਿਰਫ ਨਸ਼ੇ ਕਰਕੇ ਜਾਂ ਹੋਰ ਕੋਈ ਰੰਜਿਸ਼ ਸਾਹਮਣੇ ਆਈ ਹੈ?
ਦੇਖੋ, as per the statement of the S H O ਅਨਾਜ ਮੰਡੀ ਕਿ ਇਹ ਤਿੰਨ ਚਾਰ ਦਿਨ ਤੋਂ ਨਾ ਕੋਈ ਐਸੀਆਂ ਵਾਰਦਾਤਾਂ ਹੋ ਰਹੀਆਂ ਸੀ। ਕੋਈ ਬੂਟ ਲੈ ਕੇ ਅੰਦਰ ਚਲਾ ਗਿਆ, ਕੋਈ ਪੂੜੀ ਲੈ ਕੇ ਚਲਾ ਗਿਆ। ਉਹ ਮੈਨੇਜਰ ਸਾਹਿਬ ਦੇ ਬਹੁਤ ਜ਼ਿਆਦਾ ਉਹਦੇ ਉਹਨਾਂ ਦੀ ਨੌਲੇਜ 'ਚ ਹੈ, ਪਰ ਇਹ ਇਨਸੀਡੈਂਟ ਹੁੰਦਾ ਹੁੰਦਾ ਪੀਕ ਤੇ ਚਲਾ ਗਿਆ। ਆਪਾਂ ਪਾਸਟ ਦੇ ਜੀ ਐਸੀਆਂ ਇਨਸੀਡੈਂਟਸ ਦੇਖੇ ਨੇ ਤੇ ਉਹਦੇ ਕਰਕੇ ਇਹ ਹੀ ਇਹ ਇਨਸੀਡੈਂਟ ਰਿਲੇਟਡ ਟੂ ਦਰਬਾਰ ਸਾਹਿਬ ਜਾਂ ਮੋਰਿੰਡੇ ਵਾਲਾ ਜਿਹੜਾ ਹੋਇਆ, ਕੋਈ ਬਾਅਦ ਦੇ ਵਿੱਚ ਕੋਈ ਕਹਿੰਦੇ ਨੇ ਜਾਂ ਮੱਦਬੁੱਧੀ ਹੈ ਜਾਂ ਕੁਝ ਸ਼ਰਾਬ ਪੀਣਾ ਬਹੁਤ ਜ਼ਿਆਦਾ ਸਿੱਖ ਸੈਂਟੀਮੈਂਟਸ ਨੂੰ ਹਰਟ ਕਰਿਆ ਆਲ ਅਰਾਊਂਡ ਦੀ ਵਰਲਡ। ਬਾਹਰ ਦੂਰ ਦੁਰਾਡੇ ਕੈਨੇਡਾ, ਅਮਰੀਕਾ, ਜਰਮਨੀ, punjab ਦੇ ਵਿੱਚ ਬੜਾ ਹੀ ਇਹਦੇ ਵਿੱਚੋਂ ਰੋਸ ਪੈਦਾ ਹੋਇਆ। ਸੋ ਸ਼ਰਾਬ ਹੀ ਮੇਨ ਕਾਰਨ ਮੰਨੀ ਗਈ ਹੈ। ਉੱਥੇ ਜਥੇਦਾਰ ਸਾਹਿਬ ਤੇ ਹੋਰ ਕਾਫੀ ਅ, ਟਕਸਾਲ ਦੇ ਜਥੇਬੰਦੀਆਂ ਸਾਡੇ ਇੱਥੇ ਅੱਜ ਸਪੋਰਟ ਚ ਆਏ ਨੇ।
ਇਸ ਦੀ ਕਾਰਵਾਈ ਕਰ ਰਹੇ ਨੇ ਸਾਰੇ।
ਇਸ ਦਾ ਇੱਕ ਵੀ ਪੈਸਾ ਨਹੀਂ ਲਊਂਗਾ, ਨਾ ਲੈ ਰਿਹਾ, ਚਾਹੇ ਹਾਈ ਕੋਰਟ ਜਾਣਾ ਪਵੇ, ਪਟਿਆਲੇ ਲੜਨਾ ਪਵੇ। ਕੋਈ ਕੌਮ ਦੀ ਗੱਲ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦੀ, ਚਾਹੇ ਮੰਦਿਰ ਦੀ, ਚਾਹੇ ਚਰਚ ਦੀ, ਬੇਅਦਬੀ ਕੋਈ ਵੀ ਧਰਮ ਹੋਵੇ ਨਹੀਂ ਚੰਗੀ ਲੱਗਦੀ, ਨਹੀਂ ਨਹੀਂ ਕਰਨੀ ਚਾਹੀਦੀ। ਲਾਅ ਐਂਡ ਆਰਡਰ ਨੂੰ ਥੋੜਾ ਜਿਹਾ ਹੋਰ ਕੰਟਰੋਲ ਕਰਨਾ ਚਾਹੀਦਾ। ਭਗਵੰਤ ਮਾਨ ਸਾਹਿਬ ਠੀਕ ਕਰ ਰਹੇ ਨੇ, ਪਰ ਥੋੜਾ ਜਿਹਾ ਡੀਜੀਪੀ ਸਾਹਿਬ ਨਾਲ, ਹੋਮ ਸੈਕਟਰੀ ਨਾਲ ਕੋਆਰਡੀਨੇਸ਼ਨ ਕਰਕੇ। ਹਾਂ, ਇਹ ਕੇਸ ਦੇ ਵਿੱਚ ਇੱਕ ਹੋਰ ਆਈ ਹੈ ਗੱਲ ਕਿ ਜਿਹੜੀ ਬੋਤਲ ਉਹ ਸ਼ਰਾਬ ਦੀ ਪੀ ਰਹੀ ਸੀ, ਜਦੋਂ ਉਹਨਾਂ ਨੂੰ ਸ਼ਰਧਾਲੂ ਫੜ ਕੇ ਕੁਝ ਕਹਿਣ ਲੱਗੇ ਤਾਂ ਉਹਨੇ ਉਹ ਬੋਤਲ ਤੋੜ ਕੇ ਉਹਨਾਂ ਵੱਲ ਦੇ ਢਿੱਡ ਵੱਲ ਮਾਰਨ ਲੱਗੀ। ਜਿੱਥੇ ਢਿੱਡ ਵੱਲ ਮਾਰਨ ਲੱਗੀ, ਸ਼ਾਇਦ ਉੱਥੇ ਤਿੰਨ ਚਾਰ ਪੰਜ ਕਤਲ ਹੋਰ ਹੋ ਜਾਂਦੇ। ਉਹ ਗੁੱਸੇ 'ਚ, ਰੋਸ 'ਚ ਤੇ ਕਈਆਂ ਨੇ ਮੈਨੇਜਰ ਸਾਹਿਬ ਨੇ ਰੋਕਿਆ ਤੇ ਉਸ ਤੋਂ ਬਾਅਦ ਭੀੜ ਨੂੰ ਅਲੱਗ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਕਾ ਹੋਇਆ ਜਾਂ ਪਰਚਾ ਹੋਇਆ, ਉਹ ਆਪਣੇ ਸਾਹਮਣੇ।
ਠੀਕ ਹੈ। ਹਾਂਜੀ ਦਾ ਕੀ ਨਾਮ ਹੈ ਜੀ ਆਪਣਾ ਤੇ ਅੱਜ ਜਿਹੜੇ ਕੀ ਹੈ ਉਹਨਾਂ ਨੂੰ ਨਿਰਮਲਜੀਤ ਸਿੰਘ ਨੂੰ ਫੁੱਲਾਂ ਦੀ ਵਰਖਾ ਨਾਲ ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਭਾਈ ਨਿਰਮਲ ਸਿੰਘ ਜੀ ਨੇ ਜੋ ਵੀ ਸੇਵਾ ਕੌਮ ਪ੍ਰਤੀ ਦੇਸ਼ ਵਰਦੀ ਕਰਦਾ ਹੈ, ਸਾਰੀ ਹੀ ਸੰਗਤ ਉਹਦਾ ਤਨੋਂ ਮਨੋਂ ਤਨੋਂ ਸਤਿਕਾਰ ਕਰਦੀ ਹੈ। ਇਸ ਕਰਕੇ ਸਾਰੀ ਹੀ ਸੰਗਤ ਨੇ ਫੁੱਲਾਂ ਦੀ ਵਰਖਾ ਕੀਤੀ ਹੈ, ਕਿਉਂਕਿ ਗੁਰੂ ਦੋਖੀ ਜਿਹੜੀ ਗੁਰੂ ਦਰਬਾਰ ਦੇ ਵਿੱਚ ਆ ਕਰਕੇ ਬੇਅਦਬੀ ਦੀ ਕੋਸ਼ਿਸ਼ ਕੀਤੀ ਉਹਨੇ, ਸਰੋਵਰ ਦੇ ਉੱਤੇ ਬੈਠ ਕਰਕੇ ਜਿਹੜੀ ਸ਼ਰਾਬ ਪੀਂਦੀ ਸੀ ਉਹਨੂੰ ਸੋਧਾ ਲਾਇਆ ਨਿਰਮਲ ਸਿੰਘ ਨੇ। ਕੋਈ ਮਾੜਾ ਕੰਮ ਨਹੀਂ ਕੀਤਾ, ਕਿਉਂਕਿ ਥਾਵਾਂ ਥਾਵਾਂ ਤੇ ਸਾਨੂੰ ਅਜੇ ਤੱਕ ਕਦੇ ਵੀ ਇਨਸਾਫ ਨਹੀਂ ਮਿਲਿਆ। ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ। ਜਿਹੜੇ ਵੀ ਦੋਸ਼ੀ ਨੇ, ਜਿੱਥੇ ਵੀ ਕੋਈ ਫੜਿਆ ਜਾਂਦਾ, ਉਹ ਬਾਅਦ ਦੇ ਵਿੱਚ ਮੈਂਟਲ ਕਹਿ ਕਰਕੇ ਛੱਡ ਦਿੱਤਾ ਜਾਂਦਾ, ਕੋਈ ਕਿਸੇ ਤਰ੍ਹਾਂ ਦੀ ਠੋਕ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਇਹਨੂੰ ਵੀ ਇੱਕ ਮੈਂਟਲ ਕਹਿ ਕਰਕੇ ਬਾਅਦ ਦੇ ਵਿੱਚ ਛੱਡ ਦੇਣਾ ਸੀ। ਭਾਈ ਨਿਰਮਲਜੀਤ ਸਿੰਘ ਹਰ ਰੋਜ਼ ਗੁਰੂ ਘਰ ਜਾਂਦੇ ਨੇ ਮੱਥਾ ਟੇਕਣ ਵਾਸਤੇ। ਜਦੋਂ ਉਹਨਾਂ ਨੇ ਜਾ ਕਰਕੇ ਉੱਥੋਂ ਦੇ ਹਾਲਾਤ ਵੇਖੇ, ਉੱਥੇ ਉਹ ਪੁਲਿਸ ਮੁਲਾਜ਼ਮਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਵੀ ਬਹੁਤ ਹੀ ਜ਼ਿਆਦਾ ਗਲਤ ਬੋਲਦੀ ਪਈ ਸਨ, ਜਿਸ ਕਰਕੇ ਭਾਈ ਨਿਰਮਲ ਸਿੰਘ ਨੇ ਆਪਣੇ ਹੀ ਰਿਵਾਲਵਰ ਦੇ ਨਾਲ ਉਸ ਨੂੰ ਮੌਕੇ ਤੇ ਹੀ ਸੋਧਾ ਲਾ ਦਿੱਤਾ। ਸਾਰੇ ਹੀ ਸਿੱਖ ਜਥੇਬੰਦੀਆਂ ਭਾਈ ਨਿਰਮਲ ਸਿੰਘ ਦੇ ਪਰਿਵਾਰ ਦੇ ਨਾਲ ਚਟਾਨ ਵਾਂਗੂ ਖਲੋਤੀਆਂ ਨੇ, ਕਿਉਂਕਿ ਇਹ ਜਥੇਬੰਦੀ ਦਾ ਸਿੰਘ ਹੈ, ਦਮਦਮੀ ਟਕਸਾਲ ਦੇ ਨਾਲ ਸੰਬੰਧ ਨੇ ਪਰਿਵਾਰ ਦੇ, ਮਹਾਂਪੁਰਖ ਬਾਬਾ ਠਾਕੁਰ ਸਿੰਘ ਦੇ ਸ਼ਰਧਾਲੂ ਨੇ, ਬਹੁਤ ਹੀ ਪੁਰਾਣੇ। ਸਾਰੇ ਹੋਰ ਵੀ ਜਥੇਬੰਦੀਆਂ ਨੇ ਇੱਥੇ ਜਿੰਨੇ ਵੀ ਆਈਆਂ ਨੇ ਸੰਗਤਾਂ ਇੱਥੇ, ਸਿੰਘ ਸਾਹਿਬ ਰਣਜੀਤ ਸਿੰਘ ਉਹਨਾਂ ਨੇ ਵੀ ਸਿੰਘ ਭੇਜੇ ਨੇ ਇੱਥੇ, ਹੋਰ ਵੀ ਜਥੇਬੰਦੀਆਂ ਇੱਥੇ ਆਈਆਂ ਨੇ, ਸਾਰੀਆਂ ਹੀ ਸਤਿਕਾਰਯੋਗ ਨੇ। ਸਾਰੀ ਜਥੇਬੰਦੀ ਭਾਈ ਨਿਰਮਲ ਸਿੰਘ ਜੀ ਦਾ ਸਾਥ ਦੇਣਗੀਆਂ।
ਨਿਰਮਲ ਸਿੰਘ ਦੇ ਪਰਿਵਾਰ ਦੀਆਂ ਜ਼ਰੂਰਤਾਂ ਕਾਫੀ ਪੂਰੀਆਂ ਕਰੋਗੇ ਜਾਂ ਕੋਈ ਵਕਾਲਤ ਦਾ ਖਰਚਾ ਜਾਂ ਹੋਰ ਸਮਾਨ ਹੈ, ਕਿਹਦੇ ਵੱਲੋਂ ਕੀਤਾ ਜਾਵੇ?
ਨਹੀਂ ਨਹੀਂ, ਸਾਰਾ ਕੁਝ ਕਰਨਗੇ ਜਥੇਬੰਦੀਆਂ, ਸਾਰਾ ਕੁਝ ਕਰਨਗੇ।
ਇਹ ਸਾਰੇ ਚੜ੍ਹਦੀ ਕਲਾ, ਮੇਰਾ ਭਤੀਜਾ ਜੀ ਸਗਾ।
ਜਿਹੜੇ ਨਿਰਮਲ ਸਿੰਘ ਜੀ ਦੇ ਇਹ ਦੋਸਤ ਨੇ, ਵਕੀਲ ਨੇ ਜਿਹੜੇ, ਮਤਲਬ
ਹਾਂਜੀ, ਕੋਈ ਚੱਕਰ ਨਹੀਂ ਹੈਗਾ, ਪਰਿਵਾਰ ਨੂੰ ਚੜ੍ਹਦੀ ਕਲਾ ਪਰਿਵਾਰ।
ਮੈਂ ਉਹਨਾਂ ਦਾ ਜਾਣਕਾਰ ਵੀ ਹਾਂ।
ਇਹ।